ਲਓ ਵੀ ਸੱਜਣੋ, ਅੱਜ ਦੀ ਇਸ ਵੀਡੀਓ ਦੇ ਵਿੱਚ ਨਾ ਘੋੜਾ ਲੈ ਕੇ ਹਾਜ਼ਰ ਹੋਏ ਆ, ਬਹੁਤ ਹੀ ਜ਼ਿਆਦਾ ਚੰਗਾ ਤੇ ਸ਼ੋਅ ਕੁਆਲਿਟੀ ਵਾਲਾ ਘੋੜਾ। ਜੇ ਤੁਸੀਂ ਵੀ ਇੱਕ ਚੰਗੇ ਬਰੀਡਰਾਂ ਦੇ ਵਿੱਚ ਆਪਣਾ ਨਾਮ ਦਾਖਲ ਕਰਾਉਣਾ ਨਾ, ਤਾਂ ਘੋੜਾ ਖਰੀਦਣਾ ਤਾਂ ਤੁਹਾਡੇ ਲਈ ਬਣਦਾ ਹੈ। ਸਭ ਤੋਂ ਪਹਿਲਾਂ ਇੱਕ ਬੇਨਤੀ ਹੈ ਤੁਹਾਡੇ ਲਈ ਵੀ ਜੇ ਤੁਸੀਂ ਵੀ ਆਪਣੇ ਜਾਨਵਰ ਦੀ ਇੱਦਾਂ ਆਪਣੇ YouTube channel ਤੇ ਐਡ ਕਰਾਉਣਾ ਚਾਹੁੰਦੇ ਹੋ ਨਾ, ਤਾਂ ਇਸ ਦਿੱਤੇ ਗਏ ਨੰਬਰ ਤੇ ਉਸ ਦੀਆਂ ਕੁਝ ਫੋਟੋਜ਼ ਤੇ ਵੀਡੀਓਜ਼ ਆਪਾਂ ਨੂੰ ਸੈਂਡ ਕਰ ਦੇਣਾ। ਅਗਲੇ ਹੀ ਦਿਨ ਤੁਹਾਡੇ ਉਸ ਜਾਨਵਰ ਦੀ ਐਡ ਆਪਣੇ YouTube channel ਤੇ Facebook page ਤੇ ਬਿਲਕੁਲ ਫ੍ਰੀ ਦੇ ਵਿੱਚ ਕਰ ਦਿੱਤੀ ਜਾਊਗੀ। ਹੁਣ ਗੱਲ ਕਰਦੇ ਹਾਂ ਆਪਾਂ ਇਸ ਘੋੜੇ ਬਾਰੇ ਜੀ। ਬਾਪ ਹੈ ਜੀ ਇਸ ਦਾ ਹਰਸ਼ ਘੋੜਾ, ਜੋ ਕਿ ਬਹੁਤ ਫੇਮਸ ਘੋੜਾ ਹੈ, ਆਪਾਂ ਜਾਣਦੇ ਹੀ ਹਾਂ। ਤੇ ਮਾਂ ਵੀ ਇਹਦੀ ਬਹੁਤ ਚੰਗੀ ਬਾਹਠ ਪਲੱਸ ਦੀ ਘੋੜੀ ਹੈ। ਉਸ ਦੀਆਂ ਕਿਸੇ ਕਾਰਨ ਵਜੋਂ ਆਪਾਂ ਨੂੰ ਫੋਟੋਆਂ ਨਹੀਂ ਮਿਲ ਸਕੀਆਂ, ਪਰ ਘੋੜੀ ਉਹ ਬਹੁਤ ਜ਼ਿਆਦਾ ਚੰਗੀ ਹੈ ਮਾਲਕ ਵੀਰਾਂ ਦੇ ਦੱਸਣ ਮੁਤਾਬਕ। ਬਾਕੀ ਘੋੜਾ ਤਾਂ ਤੁਹਾਡੇ ਸਾਹਮਣੇ ਹੀ ਆ ਵੀ ਅਕਸਰ ਘੋੜੀ ਚੰਗੀ ਕਰਕੇ ਹੀ ਇੱਦਾਂ ਚੰਗਾ ਰਿਜ਼ਲਟ ਪ੍ਰੋਡਿਊਸ ਹੋਇਆ ਹੈ। ਤੇ ਆਪ ਵੀ ਘੋੜੇ ਦਾ ਕੱਦ ਕਿਤੇ ਛੋਟਾ ਨਹੀਂ, ਪੈਂਹਠ ਪਲੱਸ ਘੋੜੇ ਦਾ ਕੱਦ ਹੈ ਜੀ ਤੇ ਉਮਰ ਹੈ ਛੇ ਸਾਲ। ਬਾਕੀ ਘੋੜਾ ਓਵਰਆਲ ਕੱਟ ਕੰਡੀਸ਼ਨ ਦੀ ਜੇ ਆਪਾਂ ਗੱਲ ਕਰੀਏ ਤਾਂ ਘੋੜਾ ਕਿਸੇ ਪਾਸਿਓਂ ਵੀ ਖੁੰਝਿਆ ਨਹੀਂ ਰਹਿੰਦਾ, ਸਾਰੇ ਪਾਸਿਓਂ ਘੋੜਾ ਨੰਬਰ ਜੋੜਦਾ ਹੀ ਆਪਦੇ ਵੱਲੋਂ। ਬਾਕੀ ਮਾਲਕ ਵੀਰਾਂ ਨਾਲ ਤੁਸੀਂ ਇਸ ਦੇ ਬਾਕੀ ਡਿਟੇਲ ਬਾਰੇ ਗੱਲਬਾਤ ਕਰ ਲੈਣਾ, ਜਿਹੜੀ ਮੇਰੇ ਕੋਲੋਂ ਦੱਸਣੋਂ ਰਹਿ ਗਈ ਹੋਵੇ। ਬਾਕੀ ਤਾਂ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਹੈ। ਕੰਨ ਕਨੌਤੀ ਬਰੀਕੀ ਤੇ ਬਾਕੀ ਮਾਰਕਾ ਘੋੜੇ ਦੇ ਵਿੱਚ ਬਹੁਤ ਚੰਗਾ ਹੈ, ਕਿਉਂਕਿ ਦੋ ਚਿੱਟੇ ਆ ਤੇ ਮੱਥਾ ਸੁੰਨਾ ਨਹੀਂ ਹੈਗਾ, ਫੁੱਲ ਹੈਗਾ ਜੀ ਮੱਥੇ ਦੇ ਵਿੱਚ। ਗਰਦਨ ਨੈਕ ਕੈਰੇਜ ਦੇਖੋ ਘੋੜੇ ਦੀ ਕਿੱਡੀ ਜ਼ਿਆਦਾ ਬਾਕਮਾਲ ਹੈ, ਬਾਹਲੀ ਚੰਗੀ ਗਰਦਨ ਹੈ, ਮੈਂ ਬਹੁਤ ਪਸੰਦ ਆਈ ਮੈਨੂੰ ਗਰਦਨ ਘੋੜੇ ਦੀ, ਕਿਉਂਕਿ ਜਿਹੜੀ ਗਰਦਨ ਹੁੰਦੀ ਹੈ ਨਾ, ਮੇਨ ਘੋੜੇ ਦੀ ਬਿਊਟੀ ਖੜ੍ਹਨੀ ਗਰਦਨ ਦੇ ਸਿਰ 'ਤੇ ਹੀ ਹੁੰਦੀ ਹੈ, ਕਿਉਂਕਿ ਜੇ ਗਰਦਨ ਘੋੜੇ ਦੀ ਨਾ ਨਾ ਵਧੀਆ ਹੋਵੇ ਫਿਰ ਗੱਲ ਨਹੀਂ ਬਣਦੀ ਘੋੜੇ ਦੀ ਖੜ੍ਹਨੀ ਦੇ ਵਿੱਚ, ਸਟਾਈਲ ਦੇ ਵਿੱਚ। ਗਰਦਨ ਬਿਲਕੁਲ ਐਨ ਕੋਬਰੇ ਸੱਪ ਵਰਗੀ ਹੈ ਤੇ ਰੰਗ ਵੀ ਐ ਕਾਲੇ ਨਾਗ ਵਰਗਾ ਹੈ। ਬਾਕੀ ਘੋੜਾ ਬਾਹਲਾ ਹੀ ਜ਼ਿਆਦਾ ਚੰਗਾ ਹੈ ਜੀ। ਖਰੀਦਣ ਲਈ ਬਾਈ ਹੁਣਾਂ ਨਾਲ ਕਰ ਲਓ ਸੰਪਰਕ। ਮਿਲਦੇ ਹਾਂ ਹੁਣ ਕਿਸੇ ਹੋਰ ਕੋਈ ਜਾਨਵਰ ਦੀ ਵੀਡੀਓ ਲੈ ਕੇ। ਧੰਨਵਾਦ ਜੀ।